ਆ ਜਿਸ ਜਗ੍ਹਾ ਤੇ ਆਪਾਂ ਖੜੇ ਆ, ਦੱਸ ਦਈਏ ਕਿ ਦਿੱਲੀ ਨੰਬਰ ਗੱਡੀ ਇੱਕ ਆਉਂਦੀ ਆ ਔਰ ਆ ਕੇ ਚੰਡੀਗੜ੍ਹ ਦੇ ਇਸ ਚੌਂਕ ਦੇ ਵਿੱਚ ਇੱਕ ਟੋਣਾ ਕਰ ਜਾਂਦੀ ਆ ਔਰ ਟੋਣਾ ਕੀਤਾ ਜਾਂਦਾ ਹੈ ਜਾਂ ਉਸ ਜਗ੍ਹਾ ਨੂੰ ਇਹ ਵਧੀਆ ਸਮਝ ਕੇ ਇੱਥੇ ਦੀਵੇ ਜਗਾਏ ਜਾਂਦੇ ਆ। ਔਰ ਇਹ ਚਰਸਤਾ ਹੈ, ਚੁਰਾਹੇ ਦੇ ਵਿੱਚ ਦੀਵਾ ਕਦੋਂ ਜਗਾਇਆ ਜਾਂਦਾ ਹੈ? ਇਹ ਜੋ ਦੀਵੇ ਵੇਖ ਕੇ ਤੁਸੀਂ ਕੀ ਸਮਝਦੇ ਹੋ? ਜੇ ਦੀਵਾਲੀ ਆ ਜਾਂਦੀ ਆ ਤਾਂ ਲੋਕ ਆਪਣੇ ਵੱਡ ਵਡੇਰਿਆਂ ਦੇ ਦੀਵੇ ਜਗਾਉਣ ਮੜੀਆਂ ਤੱਕ ਜਾਂਦੇ ਆ ਕਿ ਸਾਡੇ ਬਜ਼ੁਰਗ ਇੱਥੇ ਰਹਿੰਦੇ ਆ। ਆਪਣੀ ਜਾਇਦਾਦ ਜੱਦੀ ਦੇ ਵਿੱਚ ਖਰੀਦੀ ਹੋਈ ਦੇ ਵਿੱਚ ਵੀ ਲੋਕ ਜਾ ਕੇ ਦੀਵੇ ਜਗਾਉਂਦੇ ਆ ਕਿ ਪਰਮਾਤਮਾ ਇਹ ਖੁਸ਼ੀਆਂ ਭਰੀ ਦੀਵਾਲੀ ਆਉਂਦੀ ਰਹੇ। ਤਾਂ ਚੌਂਕ ਦੇ ਵਿੱਚ ਜੋ ਦੀਵੇ ਜਗਦੇ ਆ, ਇਹਦਾ ਕੀ ਕਾਰਨ ਹੈ? ਤਾਂ ਇੱਥੇ ਕਿਹੜੀਆਂ-ਕਿਹੜੀਆਂ ਆਈਟਮਾਂ ਪਈਆਂ ਨੇ? ਅਸੀਂ ਵੀ ਗਲਤ ਨਹੀਂ ਕਹਿੰਦੇ, ਕਿਉਂਕਿ ਕੀ ਪਤਾ ਕਿਸੇ ਦੀ ਮਾਨਤਾ ਕੀ ਹੈ ਜਾਂ ਕਿਸ ਵਜ੍ਹਾ ਕਰਕੇ ਉਸਨੇ ਜਗਾਏ ਹੋਣਗੇ। ਤਾਂ ਇੱਥੇ ਭਰਾ ਜੀ ਖੜੇ ਆ ਔਰ ਅਸੀਂ ਚੰਡੀਗੜ੍ਹ ਦੇ ਇਹ ਚੌਂਕ ਦੇ ਵਿੱਚ ਔਰ ਗੱਲਬਾਤ ਕਰਦੇ ਆ ਕਿ ਇਹ ਜਗ੍ਹਾ ਕਿਹੜੀ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਠੀਕ ਹੈ ਜੀ, ਠੀਕ ਹੈ, ਧੰਨਵਾਦ। ਭਰਾ ਜੀ, ਇਹ ਜਗ੍ਹਾ ਕਿਹੜੀ ਹੈ?
ਇਹ ਅਠਤਾਲੀ ਇਹ ਆਪਣਾ B S N L ਦੀ ਸਾਈਡ ਹੈ ਜੀ, ਇਹ ਪੰਜਾਹ ਸੈਕਟਰ ਦੀ ਜੀ।
ਅੱਛਾ, ਪੰਜਾਹ ਸੈਕਟਰ ਦੀ ਇਹ B S N L ਦੀ ਸਾਈਟ ਹੈ। ਔਰ ਇਸ ਜਗ੍ਹਾ ਦੇ ਉੱਤੇ ਜਦੋਂ ਦਿੱਲੀ ਨੰਬਰ ਗੱਡੀ ਆ ਕੇ ਖੜਦੀ ਆ, ਉਹ ਆ ਕੇ ਸ਼ੁਰੂਆਤ ਕਰਦੀ ਆ ਤੇ ਫਿਰ ਅਲੱਗ-ਅਲੱਗ ਲੋਕ ਆ ਕੇ ਇੱਥੇ ਦੀਵਾ ਜਗਾਉਂਦੇ ਆ।
ਮੈਂ ਜੀ ਰਾਤੀ ਜਦੋਂ ਗਿਆ ਆਪਣੇ ਮਕਾਨਾਂ 'ਚ ਚੱਕਰ ਮਾਰਨ ਵਾਸਤੇ ਤੇ ਦਿੱਲੀ ਨੰਬਰ ਗੱਡੀ ਇੱਥੇ ਖੜੀ ਸੀ, ਇੱਕ ਲੇਡੀ ਇੱਕ ਜੈਂਟ ਸੀਗੀ ਤੇ ਉਹ ਲੇਡੀ ਨੇ ਇੱਥੇ ਬਹਿ ਕੇ ਦੀਵੇ ਜਲਾਏ ਆ ਤੇ ਜਿਹੜਾ ਆਦਮੀ ਸੀਗਾ ਉਹ ਇਹਦੇ ਵਿੱਚ ਤੇਲ ਪਾ ਰਿਹਾ ਸੀਗਾ। ਵੱਡਾ ਦੀਵਾ ਤੇ ਉਹੀ ਰੱਖ ਕੇ ਗਏ ਆ ਜੀ। ਉਹਦੇ ਬਾਅਦ ਮੁੜ ਕੇ ਸ਼ੁਰੂਆਤ ਹੋ ਗਈ। ਜਦੋਂ ਮੈਂ ਦੁਬਾਰਾ ਆਇਆ ਵਾਂ ਵਾਪਸ ਤੇ ਤਿੰਨ ਗੱਡੀਆਂ ਇੱਥੇ ਖੜੀਆਂ, ਉਹ ਇੱਥੇ ਦੀਵੇ ਜਗਾ ਰਹੀ ਸੈਂਟਰ ਦੇ ਵਿੱਚ ਜੀ ਉਹ।
ਤੇ ਫਿਰ ਇਹ ਦੀਵਿਆਂ ਵਾਲਾ ਚੌਂਕ ਨਾ ਚੱਲ ਜਾਵੇ ਕਿ ਇਹ ਪੰਜਾਹ ਸੈਕਟਰ ਦੇ ਵਿੱਚ ਇੱਕ ਦੀਵਿਆਂ ਵਾਲਾ ਚੌਂਕ ਹੈ। ਔਰ ਆ ਜਿਵੇਂ ਅਸੀਂ ਵੇਖਦੇ ਆ ਕਿ ਇਹ ਟੂਣਾ ਕੀਤਾ, ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਘੁੰਮ ਕੇ ਲੰਘ ਰਹੀਆਂ, ਇਸ ਤੋਂ ਬਚਾ ਕੇ ਲੰਘ ਰਹੀਆਂ, ਇਹ ਵੀ ਕੀ ਚੀਜ਼ ਹੈ?
ਇਹ ਲੋਕਾਂ ਦੇ ਅੰਦਰ ਕਿਸੇ ਤਰ੍ਹਾਂ ਦਾ ਭੈ ਹੈ ਜੀ, ਜਿਹੜੀ ਚੀਜ਼ ਨੂੰ ਮੈਂ ਸਮਝ ਸਕਦਾ। ਇੱਕ ਨਾ ਵੀਹ ਸੈਕਟਰ ਦਾ ਗੁਰਦੁਆਰਾ ਜੀ, ਉਹਦੇ ਸਾਹਮਣੇ ਰੋਡ ਦੇ ਉੱਪਰ ਕਿਸੇ ਨੇ ਚਾਰ ਇੱਟਾਂ ਰੱਖ ਕੇ ਉੱਤੇ ਹਰੀ ਚਾਦਰ ਪਾਤੀ ਜੀ।
ਜੀ ਜੀ, ਜੀ ਜੀ।
ਮੈਂ ਲੰਘਦਾ ਜੀ ਡੇਲੀ ਉੱਥੋਂ ਦੀ, ਉਹ ਹੌਲੀ ਹੌਲੀ ਕਰਕੇ ਲੋਕਾਂ ਨੇ ਉੱਥੇ ਬੈਠਣਾ ਸ਼ੁਰੂ ਕਰਤਾ। ਕੁਝ ਲੋਕ ਵੀਰਵਾਰ ਦੇ ਦਿਨ ਉੱਥੇ ਬੈਠ ਕੇ ਤੇ ਰੋਜ਼ ਪੂਜਾ ਕਰਨ ਲੱਗ ਪਏ। ਜਦੋਂ ਸਰਕਾਰ ਨੇ ਵੇਖਿਆ ਇਹ ਕੀ ਹੋ ਰਿਹਾ ਵਾ, ਸਰਕਾਰ ਨੇ ਉੱਥੋਂ ਇੱਟਾਂ ਚੁੱਕੀਆਂ, ਲੇਕਿਨ ਚਾਦਰ ਚੁੱਕਣਾ ਹੀ ਭੁੱਲ ਗਏ। ਲੇਕਿਨ ਲੋਕ ਚਾਦਰ ਦੇ ਦੁਆਲੇ ਉੱਥੇ ਬੈਠੇ ਰਹੇ ਜੀ। ਅਸੀਂ ਉੱਥੋਂ ਲੰਘ ਕੇ ਡੇਲੀ ਅਪ ਡਾਊਨ ਕਰਦੇ ਹਾਂ ਤੇ ਉਹ ਚਾਦਰ ਉੱਥੇ ਪਈ ਆ। ਸੇਮ ਮੈਨੂੰ ਲੱਗਦਾ ਕਹਾਣੀ ਕਿਤੇ ਇੱਥੇ ਨਾ ਬਣ ਜੇ, ਤੇ ਆਹ ਹਾਲ ਚਾਲ ਦੇਖ ਕੇ ਲੱਗਦਾ ਪਿਆ ਕਿ ਕੁਛ ਇਦਾਂ ਦਾ ਕੰਮ ਹੋਏਗਾ।
ਅੱਛਾ, ਇਹ ਵੀ ਬਾਬੇ ਵਾਲਾ ਚੌਂਕ ਵੀ ਬਣ ਸਕਦਾ ਹੈ।
ਬਾਬੇ ਵਾਲਾ ਚੌਂਕ ਇਹ ਬਣ ਸਕਦਾ ਜੀ ਇਹ।
ਔਰ ਇਹ ਤੁਹਾਨੂੰ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਬਹੁਤ ਸਾਰੀਆਂ ਗੱਡੀਆਂ ਇਸ ਚੁਰਾਹੇ ਦੇ ਵਿੱਚ ਲੰਘਦੀਆਂ ਔਰ ਹਰ ਗੱਡੀ ਇਸ ਨੂੰ ਬਚਾ ਕੇ ਲੰਘ ਰਹੀ ਆ ਜਾਂ ਇਸ ਤੋਂ ਬਚ ਕੇ ਲੰਘ ਰਹੀ ਆ। ਆਹ ਤੁਸੀਂ ਕਮੈਂਟ ਜ਼ਰੂਰ ਕਰਨਾ।
ਕਿ ਇਹ ਬਚਾ ਕੇ ਲੰਘ ਰਹੀ ਆ ਜਾਂ ਇਸ ਤੋਂ ਬਚ ਕੇ ਲੰਘ ਰਹੇ ਆ, ਇਹਦੇ ਬਾਰੇ ਅਜੇ ਸਾਡੇ ਧਿਆਨ 'ਚ ਕੁਝ ਨਹੀਂ। ਲੇਕਿਨ ਹਰ ਬੰਦਾ ਜੇ ਭੁਲੇਖੇ ਨਾਲ ਅੱਗੇ ਆ ਜਾਂਦਾ ਤਾਂ ਬ੍ਰੇਕ ਲਗਾ ਲੈਂਦਾ, ਕਿਉਂ ਇਸੇ ਤਰ੍ਹਾਂ ਹੀ?
ਪਰ ਭਾਜੀ ਦੇਖੋ, ਇਹਨਾਂ 'ਚ ਆਈਟਮਾਂ ਕਿਹੜੀਆਂ ਕਿਹੜੀਆਂ ਖਾਣ ਵਾਲੀਆਂ ਚੰਗੀਆਂ ਵਸਤੂਆਂ ਵੀ ਲੋਕ ਇੱਥੇ ਚੁਰਾਹੇ ਵਿੱਚ ਸੁੱਟ ਗਏ। ਇੱਥੇ ਤੇ ਕਿਸੇ ਕੰਮ ਦੀਆਂ ਨਹੀਂ ਆ, ਪਰ ਕਿਹੜੀ ਉਹ ਸੋਚ ਨੂੰ ਲੈ ਕੇ ਲੋਕ ਲੱਗੇ ਹੋਏ ਆ, ਕਿਹੜੀ ਸੋਚ ਪੜ੍ਹੇ ਲਿਖੇ ਲੋਕਾਂ ਵਿੱਚ ਅੱਜ ਵੀ ਚੰਡੀਗੜ੍ਹ ਵਿੱਚ ਇਦਾਂ ਦੀ ਸੋਚ ਨੂੰ ਲੈ ਕੇ ਦੇਖਦੇ ਆ, ਬੜਾ ਹੋਰ ਹੀ ਤਰ੍ਹਾਂ ਦਾ ਲੱਗਦਾ ਜੀ। ਦਿੱਲੀ ਨੰਬਰ ਗੱਡੀ ਇੱਥੇ ਇੱਕ ਕੰਮ ਕਰਕੇ ਗਈ ਹੈ ਤੇ ਬਾਕੀ ਵੀ ਤੇ ਸੋਚ ਦੇ ਨਾਲ ਰਲ ਗਏ ਆ ਜੀ ਇੱਥੇ ਆ ਕੇ।
ਆ ਤਾਂ ਦੀਵਿਆਂ ਦੀ ਜੇ ਅਸੀਂ ਗੱਲ ਕਰੀਏ ਤਾਂ ਲਗਭਗ ਇਸ ਵੇਲੇ ਪੰਜ ਤੀਆਂ ਪੰਦਰਾਂ ਤੇ ਅਠਾਰਾਂ ਵੀਹ ਕੁ ਦੀਵੇ ਜਿਹੜੇ ਆ ਉਹ ਇੱਥੇ ਜਗਾ ਚੁੱਕੇ ਆ। ਔਰ ਮੇਨ ਦੀਵਾ ਜਿਹੜਾ ਵੱਡਾ ਉਹ ਵੀ ਤੁਸੀਂ ਵੇਖ ਰਹੇ ਹੋ, ਕੇਲੇ ਪਏ ਆ, ਸੇਬ ਹੈ, ਜਲੇਬੀਆਂ ਵਾ, ਫੁੱਲ ਹੈ ਔਰ ਕਈ ਤਰ੍ਹਾਂ ਦੀਆਂ ਆਈਟਮਾਂ ਜਿਹੜੀਆਂ ਪਿੱਛੇ ਇਹ ਕਈ ਤਰ੍ਹਾਂ ਦੀਆਂ ਆਈਟਮਾਂ ਜਿਹੜੀਆਂ ਇਸ ਦੇ ਵਿੱਚ ਹੈ।
ਬੇਟਾ ਪਿੱਛੇ ਜੀ।
ਔਰ ਬਿਲਕੁਲ ਤੁਹਾਡੇ ਨਾਲ ਇਹ ਗੱਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਇਹ ਕੇਲੇ, ਹਾਂ ਬਰਫੀ ਵੀ ਹੈਗੀ ਆ, ਬਰਫੀ ਵੀ ਨਾਲ ਹੈ। ਕਿਉਂ ਜੀ?
ਬਰਫੀ ਆ ਜੀ ਤੇ ਕੇਲੇ ਆ, ਨਾਲ ਮਿਠਾਈ ਪਈ ਆ, ਸੇਬ ਪਿਆ ਵਾ, ਪਤਾਸੇ ਪਏ ਆ। ਹਰ ਤਰ੍ਹਾਂ ਦੀ ਆਈਟਮ ਤੁਹਾਨੂੰ ਇੱਥੇ ਮਿਲ ਸਕਦੀ ਹੈ ਜੇ ਤੁਸੀਂ ਵੀ ਕਿਤੇ ਲੈਣਾ ਚਾਹੋ ਤਾਂ।
ਆਹ ਇਹ ਆਈਟਮ ਵੇਖਣੀ ਚਾਹੋ ਤਾਂ, ਲੈਣਾ ਨਹੀਂ ਅਸੀਂ ਕਹਿੰਦੇ, ਵੇਖਣੀ ਚਾਹੋ ਤਾਂ ਇੱਥੇ ਆਈਟਮ ਸਾਰੀ ਆ।
ਜੇ ਵੇਖਣੀ ਚਾਹੋ।
ਔਰ ਇਹ ਚੌਂਕ ਜਿਹੜਾ ਇਸ ਵੇਲੇ ਇਸ ਦੇ ਨਾਂ ਦੇ ਤੇ ਇੱਕ ਨਾਂ ਹੋਣਾ ਚਾਹੀਦਾ ਇਸ ਚੌਂਕ ਦਾ, ਹੈ ਨਾ?
ਕੱਚੇ ਕੱਚੇ ਚੌਲ ਵੀ ਪਏ ਹੋਏ ਆ ਜੀ,
ਆ ਕੱਚੇ ਚੌਲ, ਫਿਰ ਪ੍ਰਸ਼ਾਦ ਵਾਲੀਆਂ ਫੁੱਲੀਆਂ ਜੋ ਹੁੰਦੀਆਂ ਉਹ ਵੀ ਨਾਲ।
ਅਖਰੋਟ ਅਖਰੋਟ ਪਏ ਹੋਏ ਆ। ਲੋਕ ਕਿਹੜੀ ਸੋਚ ਲੈ ਕੇ ਚੱਲ ਰਹੇ ਆ।
ਹਾਂ ਬਿਲਕੁਲ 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 ਬਿਲਕੁਲ।
ਅੱਗੇ ਵਧਣਾ ਚਾਹੀਦਾ ਜੀ ਸਾਨੂੰ, ਸਮੇਂ ਦੇ ਨਾਲ ਅੱਗੇ ਵਧਣਾ ਚਾਹੀਦਾ ਜੀ।
ਔਰ ਇਹ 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 ਤੁਹਾਡੇ ਨਾਲ ਜਾਣਕਾਰੀ ਅਸੀਂ ਸਾਂਝੀ ਕਰ ਦਈਏ ਕਿ ਰਾਤ ਦੇ ਸਮੇਂ ਦੀ ਤਸਵੀਰਾਂ ਨੇ ਔਰ ਦੀਵਾਲੀ ਦਾ ਤਿਉਹਾਰ ਚੱਲਦਿਆਂ ਬਹੁਤ ਸਾਰੇ ਚੌਂਕਾਂ ਦੇ ਵਿੱਚ ਇਹੋ ਜਿਹੇ ਟੂਣ ਟੱਪਣ ਜਾਂ ਇਹੋ ਜਿਹੇ ਦੀਵੇ ਜਗਾਉਣ ਨਾਲ ਪੂਜਾ ਦੀ ਜਿਹੜੀ ਆਸਥਾ ਵਾ ਉਸ ਨੂੰ ਲੈ ਕੇ ਲੋਕਾਂ ਵੱਲੋਂ ਚਲਾਇਆ ਜਾਂਦਾ। ਤਾਂ ਹੁਣ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਸ ਚੌਂਕ ਵਿੱਚ ਆਪਾਂ ਖੜੇ ਆ, ਇਸ ਚੌਂਕ ਦੇ ਵਿੱਚ ਇਹ ਦੀਵੇ ਜਗਾਏ ਗਏ ਆ, ਚੌਲ, ਫਿਰ ਬਣੇ ਹੋਏ ਚੌਲ ਵੀ ਹੈਗੇ ਨੇ ਔਰ ਹਰ ਤਰ੍ਹਾਂ ਦੀ ਸਮੱਗਰੀ ਜਿਹੜੀ ਆ, ਬਦਾਮ ਅਖਰੋਟ ਵੀ ਹੈਗੇ ਆ, ਮਹਿੰਗੀ ਤੋਂ ਮਹਿੰਗੀ ਆਈਟਮ ਵੀ ਇਸ ਦੇ ਵਿੱਚ ਆ, ਬਦਾਮ ਵੀ ਆ, ਪਿਸਤਾ ਪਿਸਤਾ ਜਿਹੜਾ ਗਰਮ ਹੁੰਦਾ ਉਹ ਵੀ ਹੈਗਾ, ਬਦਾਮ ਗਿਰੀ ਆ,
ਦੇਖੋ ਜੀ, ਇਹ ਤਾਂ ਪੂਜਾ ਇਹ ਤਾਂ ਇੱਕ ਕਿਸਮ ਦੀ ਪੂਜਾ ਦੀ ਜਗ੍ਹਾ ਨੂੰ, ਪੂਜਾ ਨੂੰ ਠੇਸ ਲੱਗ ਰਹੀ ਹੈ ਜੀ। ਸਾਡੀ ਪੂਜਾ ਕਰਨ ਦੇ ਜਿਹੜੇ ਬੇਅਦਬੀ ਹੈ ਜੀ।
ਬੇਅਦਬੀ ਆ ਇਹ ਬੇਅਦਬੀ।
ਇਹ ਤੌਰ ਤਰੀਕੇ ਜਿਹੜੇ ਸਾਡੇ ਪੂਜਾ ਦੇ ਆ ਕਿਸੇ ਚੀਜ਼ ਦੇ, ਇਹ ਸਹੀ ਨਹੀਂ ਹੈਗੇ ਜੀ। ਇਹਨਾਂ ਨੂੰ ਸਾਨੂੰ ਸਹੀ ਕਰਨ ਦੀ ਲੋੜ ਹੈਗੀ ਹੈ ਜੀ।
ਤੇ ਇਹ ਇਹਦੇ ਬਾਰੇ ਜਾਣਕਾਰੀ ਅਸੀਂ ਫੇਰ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਇਸ ਵੇਲੇ ਅਸੀਂ ਪੰਜਾਹ ਸੈਕਟਰ ਦੇ ਬਿਲਕੁਲ ਬੀ ਐਸ ਐਨ ਐਲ ਚੌਂਕ ਦੇ ਵਿੱਚ ਖੜੇ ਆ ਔਰ ਇੱਥੇ ਇਹ ਜੋ ਟੂਣ ਟੱਪਣ ਹੋਇਆ ਸੀ, ਲੋਕ ਕਈ ਝਾਕਾ ਲੈ ਕੇ ਲੰਘ ਰਹੇ ਆ, ਲੋਕ ਕਈ ਡਰ ਰਹੇ ਆ ਔਰ ਪਤਾ ਨਹੀਂ ਕਿਸ ਆਸਥਾ ਨਾਲ ਉਸਨੇ ਕਰਿਆ ਹੋਵੇਗਾ। ਲੇਕਿਨ ਫਿਲਹਾਲ ਅਸੀਂ ਲੋਕਾਂ ਨੂੰ ਇਹ ਜਾਣਕਾਰੀ ਜੋ ਸਾਂਝੀ ਕਰ ਰਹੇ ਆ, ਇਹਦਾ ਇਹੀ ਆ ਕਿ ਤੁਸੀਂ ਬਚ ਕੇ ਲੰਘੋ। ਕੋਈ ਵੀ ਗੱਡੀ ਵਾਲਾ ਆਉਂਦਾ ਆਪਣੇ ਆਪ ਟਰਨ ਕਰ ਜਾਂਦਾ ਕਿ ਅੱਗੇ ਪਤਾ ਨਹੀਂ ਕੀ ਆ। ਤਾਂ ਜੇ ਇਸ ਤੋਂ ਡਰਨਾ ਪੈਂਦਾ ਤਾਂ ਫਿਰ ਇਹ ਟੂਣੇ ਦੀ ਜ਼ਰੂਰਤ ਨਹੀਂ ਲੱਗਦੀ, ਜਿੱਥੋਂ ਤੱਕ ਸਾਡੀ ਸੋਚ ਹੈ। ਤੇ ਜੇ ਇੱਥੇ ਖੜ ਕੇ ਨਮਸਕਾਰ ਕਰਨੀ ਪੈਂਦੀ ਹੈ ਤਾਂ ਫਿਰ ਅਸੀਂ ਚਾਹਾਂਗੇ ਕਿ ਬਹੁਤ ਵਧੀਆ ਚੀਜ਼ ਆ ਜੀ, ਚਲੋ ਕੋਈ ਆਸਥਾ ਨਾ ਕਰਕੇ ਗਿਆ। ਲੇਕਿਨ ਲੋਕ ਟੂਣਾ ਸਮਝ ਰਹੇ ਆ ਔਰ ਲੋਕ ਡਰ ਰਹੇ ਆ। ਔਰ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਸ ਬਾਰੇ ਕਮੈਂਟ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।